ਲੋਕ ਵੀ ਜਵਾਬ ਦੇਣ ਦੀ ਤਿਆਰੀ ਕਰ ਚੁੱਕੇ ਨੇ ਕਿ ਬਹੁਤ ਹੋ ਗਿਆ, ਹੁਣ ਰੇਟ ਤੁਸੀਂ ਵਧਾ ਲਏ ਤੇ ਜਵਾਬ ਅਸੀਂ ਇਸ ਤਰੀਕੇ ਨਾਲ ਦੇਵਾਂਗੇ। ਪਰ ਫਾਇਦਾ ਕੀ ਉਸ ਚੀਜ਼ ਦਾ ਜਿਹੜੀ ਕੰਮ ਹੀ ਨਾ ਆਵੇ, ਕਿਉਂਕਿ ਥ੍ਰੀ ਜੀ ਤੇ ਆਪਰੇਟ ਕਰ ਰਿਹਾ B S N L ਅਜੇ ਤੱਕ। ਅਗਸਤ ਦੇ ਵਿੱਚ B S N L ਹੈ ਉਹ ਫੋਰ ਜੀ ਨੂੰ ਲਾਂਚ ਕਰ ਰਿਹਾ ਤੇ ਫੋਰ ਜੀ ਦੀ ਟੈਸਟਿੰਗ ਪੰਜਾਬ ਦੇ ਵਿੱਚ ਹੋ ਵੀ ਚੁੱਕੀ ਹੈ। B S N L ਜ਼ਰੂਰੀ ਕਿਉਂ ਹੈ? ਇਸ ਨੂੰ ਮਜ਼ਬੂਤ ਕਰਨ ਦੇ ਨਾਲ ਸਾਨੂੰ ਕੀ ਫਾਇਦਾ ਹੋਏਗਾ? ਜੇਕਰ ਤੁਸੀਂ ਰੇਟ ਵਧਾਉਂਦੇ ਹੋ ਤਾਂ ਫਿਰ ਲੋਕ ਵੀ ਜਵਾਬ ਦੇਣਾ ਜਾਣਦੇ। B S N L ਨੇ ਹੁਣ Jio, Airtel ਤੇ Vi ਸਮੇਤ ਬਾਕੀ ਸਾਰੀ ਕੰਪਨੀਆਂ ਨੂੰ ਝਟਕਾ ਦੇ ਦਿੱਤਾ। ਦਰਅਸਲ ਹੁਣ ਲੱਖਾਂ ਲੋਕ B S N L ਦੇ ਵਿੱਚ ਵਾਪਸੀ ਕਰ ਰਹੇ ਨੇ, B S N L 'ਚ ਸਿਮ ਪੋਰਟ ਕਰਾ ਰਹੇ ਨੇ, ਕਿਉਂਕਿ ਬਾਕੀ ਸਾਰੀ ਕੰਪਨੀਆਂ ਨੇ ਜੁਲਾਈ ਮਹੀਨਾ ਆਉਂਦੇ ਯੂਜ਼ਰਸ ਨੂੰ ਇੱਕ ਵੱਡਾ ਝਟਕਾ ਦਿੱਤਾ, ਤਾਂ ਫਿਰ ਰੇਟ ਵਧਾਏ ਰਿਚਾਰਜ ਪਲਾਨਸ ਦੇ, ਜਿਸ ਦੇ ਨਾਲ ਛੇ ਸੌ ਰੁਪਏ ਤੱਕ ਵੀ ਮਹਿੰਗੇ ਰੇਟ ਹੋ ਗਏ ਜੋ ਐਨੂਅਲ ਪਲਾਨਸ ਨੇ, ਜੋ ਸਾਲ ਵਾਲੇ ਪਲਾਨਸ ਨੇ। ਐਸੇ 'ਚ ਲੋਕਾਂ ਨੂੰ ਝਟਕਾ ਲੱਗਿਆ, ਮਹਿੰਗਾਈ ਦੀ ਮਾਰ ਲੋਕਾਂ ਦੇ ਉੱਤੇ ਪਈ ਤੇ ਫਿਰ ਉਹਨਾਂ ਨੇ ਵੀ ਹੁਣ ਜਵਾਬ ਦੇਣਾ ਸ਼ੁਰੂ ਕੀਤਾ ਕਿ ਜੇਕਰ ਤੁਸੀਂ ਇਸ ਤਰ੍ਹਾਂ ਰੇਟ ਵਧਾਓਗੇ ਫਿਰ ਤੁਹਾਨੂੰ ਛੱਡ ਵੀ ਸਕਦੇ ਹਾਂ। ਤੇ ਇਹੀ ਚੀਜ਼ ਕਰਕੇ ਵੀ ਦਿਖਾ ਦਿੱਤੀ ਹੈ। B S N L ਕੋਲ ਸੱਤ ਦਸ਼ਮਲਵ ਬਿਆਸੀ ਫੀਸਦ ਦੇ ਕਰੀਬ ਦਾ ਸ਼ੇਅਰ ਹੁਣ ਤੱਕ ਰਿਹਾ, ਪਰ ਜਿਸ ਹਿਸਾਬ ਨਾਲ ਹੁਣ ਲੋਕ ਇੱਕ ਤੋਂ ਬਾਅਦ ਇੱਕ ਪੋਰਟ ਕਰ ਰਹੇ ਨੇ B S N L ਦੇ ਵਿੱਚ, ਤਾਂ ਲੱਗਦਾ ਹੈ ਕਿ ਹੁਣ B S N L ਦਾ ਸ਼ੇਅਰ ਜ਼ਰੂਰ ਉੱਤੇ ਜਾਣ ਵਾਲਾ ਹੈ ਤੇ ਲੋਕ ਵੀ ਜਵਾਬ ਦੇਣ ਦੀ ਤਿਆਰੀ ਕਰ ਚੁੱਕੇ ਨੇ ਕਿ ਬਹੁਤ ਹੋ ਗਿਆ, ਹੁਣ ਰੇਟ ਤੁਸੀਂ ਵਧਾ ਲਏ ਤੇ ਜਵਾਬ ਅਸੀਂ ਇਸ ਤਰੀਕੇ ਨਾਲ ਦੇਵਾਂਗੇ। ਇੱਥੇ ਸਮਝਦੇ ਹਾਂ ਕਿ ਹੁਣ ਹੋ ਕਿਉਂ ਰਿਹਾ। B S N L ਦੀ ਸਰਵਿਸ ਲੋਕਾਂ ਨੇ ਆਖਰਕਾਰ ਛੱਡੀ ਹੀ ਕਿਉਂ ਸੀ? B S N L ਛੱਡ ਕੇ ਜੇ ਗਏ ਸੀ ਤਾਂ ਹੁਣ ਵਾਪਸ ਆਉਣ ਤੇ ਕੀ ਕੁਝ ਸੁਧਰ ਗਿਆ ਤੇ B S N L ਦਾ ਮਜ਼ਬੂਤ ਹੋਣਾ ਕਿਉਂ ਜ਼ਰੂਰੀ ਹੈ? ਪਹਿਲੀ ਗੱਲ, ਕਿਉਂ ਵਾਪਸ ਆ ਰਹੇ ਨੇ, ਤਾਂ ਇਹਦਾ ਜਵਾਬ ਹੈ ਇੱਕ ਤਾਂ ਰੇਟ ਮਹਿੰਗੇ ਹੋਏ, ਦੂਜਾ B S N L ਦੇ ਵਿੱਚ ਪਲਾਨਸ ਮਿਲ ਜਾਂਦੇ ਨੇ ਬਿਲਕੁਲ ਸਸਤੇ, ਤਾਂ ਪੰਦਰਾਂ ਸੋਲਾਂ ਸੌ ਰੁਪਏ ਦੇ ਵਿੱਚ ਕਈ B S N L ਦੇ ਐਸੇ ਪਲਾਨਸ ਨੇ ਜਿਹਦੇ ਨਾਲ ਸਾਲ ਭਰ ਦੇ ਲਈ ਤੁਹਾਨੂੰ ਕਾਲਿੰਗ ਮਿਲ ਜਾਂਦੀ ਹੈ, ਨਾਲ ਡਾਟਾ ਵੀ ਮਿਲ ਜਾਂਦਾ ਤੇ ਐਸ ਐਮ ਐਸ ਵਗੈਰਾ ਜੋ ਸਭ ਕੁਝ ਬਾਕੀ ਦਿੰਦੇ ਨੇ ਉਹੀ ਮਿਲ ਜਾਂਦਾ। ਪਰ ਦਿੱਕਤ ਕੀ ਆਉਂਦੀ ਸੀ ਹੁਣ ਤੱਕ B S N L ਦੇ ਵਿੱਚ ਕਿ ਬੰਦਾ ਪਲਾਨਸ ਸਸਤੇ ਦੇ ਚੱਕਰ 'ਚ ਕਰਵਾ ਤਾਂ ਲੈਂਦਾ ਸੀ, ਪਰ ਫਾਇਦਾ ਕੀ ਉਸ ਚੀਜ਼ ਦਾ ਜਿਹੜੀ ਕੰਮ ਹੀ ਨਾ ਆਵੇ। ਤਾਂ ਐਸੇ 'ਚ ਹੁੰਦਾ ਕਿ ਚਲੋ ਕਾਲਿੰਗ ਚੱਲ ਰਹੀ ਹੈ, ਮੈਸੇਜ ਚੱਲ ਰਹੇ ਨੇ, ਪਰ ਡਾਟਾ ਨਹੀਂ ਸੀ ਚੱਲਦਾ, ਸਲੋ ਸਪੀਡ, ਕਿਉਂਕਿ ਥ੍ਰੀ ਜੀ ਤੇ ਆਪਰੇਟ ਕਰ ਰਿਹਾ B S N L ਅਜੇ ਤੱਕ, ਅਜੇ ਵੀ ਥ੍ਰੀ ਜੀ ਉਹ ਚੱਲ ਰਿਹਾ। ਹੁਣ ਲੰਘੇ ਟਾਈਮ ਦੀਆਂ ਗੱਲਾਂ ਹੋ ਗਈਆਂ ਜਾਂ ਥ੍ਰੀ ਜੀ ਤੇ ਚੱਲਿਆ ਕਰਦਾ ਸੀ। ਅਗਸਤ ਦੇ ਵਿੱਚ B S N L ਹੈ ਉਹ ਫੋਰ ਜੀ ਨੂੰ ਲਾਂਚ ਕਰ ਰਿਹਾ ਤੇ ਫੋਰ ਜੀ ਦੀ ਟੈਸਟਿੰਗ ਪੰਜਾਬ ਦੇ ਵਿੱਚ ਹੋ ਵੀ ਚੁੱਕੀ ਹੈ। ਪੰਜਾਬ 'ਚ ਆਲਮੋਸਟ ਪਹਿਲਾਂ ਤੋਂ ਹੀ ਫੋਰ ਜੀ ਲਾਂਚ ਹੈ। ਤਾਂ ਐਸੇ 'ਚ ਜੋ ਇੱਥੇ ਸਰਵਿਸਿਜ਼ ਚੈੱਕ ਕੀਤੀ ਹੈ, ਕਾਫੀ ਇੱਕ ਸਟੇਬਲ ਨੈਟਵਰਕ ਪਾਇਆ ਗਿਆ ਕਿ ਜੋ ਫੋਰ ਜੀ ਹੈ ਬੜਾ ਵਧੀਆ ਤਰੀਕੇ ਨਾਲ ਚੱਲਦਾ। ਤੇ ਦੂਸਰੇ ਪਾਸੇ ਹੁਣ ਜੋ ਫਾਈਵ ਜੀ ਅੱਜ ਦੇ ਟਾਈਮ ਦੀ ਗੱਲ ਕਰ ਲਈਏ, ਤਾਂ ਉਹ ਫਾਈਵ ਜੀ ਵੀ ਐਦਾਂ ਦਾ ਚੱਲ ਰਿਹਾ ਹੈ ਜਿਵੇਂ ਫੋਰ ਜੀ ਹੋਵੇ। ਤਾਂ ਫਾਈਵ ਜੀ ਦੀ ਜੋ ਸਪੀਡ ਦੇ ਦਾਅਵੇ ਵੱਡੇ ਵੱਡੇ ਕੀਤੇ ਗਏ ਸੀ, ਉਹ ਅਸਲ 'ਚ ਮਿਲੀ ਨਹੀਂ ਲੋਕਾਂ ਨੂੰ। ਫਾਈਵ ਜੀ ਦਾ ਰੇਟ ਤਾਂ ਵਧਾਤਾ, ਉਹ ਸਪੀਡ ਨਹੀਂ ਮਿਲੀ, ਜਿਸ ਕਾਰਨ ਲੋਕ ਕਹਿੰਦੇ ਕਿ ਹੁਣ ਜੇ ਇੰਨਾ ਮਹਿੰਗਾ ਰੇਟ ਦੇਣਾ ਹੀ ਹੈ, ਸਰਵਿਸ ਵੀ ਉਹੀ ਪਹਿਲਾਂ ਵਾਲੀ ਮਿਲ ਰਹੀ ਹੈ, ਤਾਂ ਫਿਰ ਕਿਉਂ ਨਾ B S N L 'ਚ ਚਲੇ ਜਾਈਏ, ਕਿਉਂਕਿ ਫੋਰ ਜੀ ਵੀ ਉਧਰ ਮਿਲ ਰਿਹਾ, ਰੇਟ ਵੀ ਘੱਟ ਨੇ ਤੇ ਨਾਲੋਂ ਨਾਲ ਆਪਣੇ ਦੇਸ਼ ਦੀ ਇਕਲੌਤੀ ਐਸੀ ਸਰਕਾਰੀ ਕੰਪਨੀ ਵੀ ਹੈ ਜੋ ਇਹ ਸਾਰੀ ਸੁਵਿਧਾਵਾਂ ਦੇ ਰਹੀ ਹੈ। B S N L ਜ਼ਰੂਰੀ ਕਿਉਂ ਹੈ? ਇਸ ਨੂੰ ਮਜ਼ਬੂਤ ਕਰਨ ਦੇ ਨਾਲ ਸਾਨੂੰ ਕੀ ਫਾਇਦਾ ਹੋਏਗਾ as a user? B S N L ਹੈ ਦੇਸ਼ ਦੀ ਕੰਪਨੀ, ਤਾਂ ਐਸੇ ਦੇ ਵਿੱਚ ਜੇ B S N L ਮਜ਼ਬੂਤ ਹੋਈ ਤਾਂ ਸਿੱਧੇ ਤੌਰ ਤੇ ਬਾਕੀ ਕੰਪਨੀਆਂ ਤੇ ਪ੍ਰੈਸ਼ਰ ਪਊਗਾ ਕਿ ਜੇ ਅਸੀਂ ਰੇਟ ਵਧਾਏ ਤਾਂ ਫਿਰ ਲੋਕ ਉਧਰ ਚਲੇ ਜਾਣਗੇ, ਤੇ ਲੋਕਾਂ ਨੂੰ ਜੇ ਆਪਣੇ ਕੋਲ ਜੋੜ ਕੇ ਰੱਖਣਾ, ਕਸਟਮਰ ਜੋੜ ਕੇ ਰੱਖਣੇ ਨੇ, ਤਾਂ ਐਸੇ ਦੇ ਵਿੱਚ ਫਿਰ ਰੇਟ ਤਾਂ ਸਹੀ ਰੱਖਣੇ ਪੈਣੇ ਨੇ। ਤੇ ਇਹ ਵੀ ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਆਫਰ ਦੇ ਜ਼ਰੀਏ ਜਾਂ ਫਿਰ ਕਿਸੇ ਹੋਰ ਤਰੀਕੇ ਦੇ ਜ਼ਰੀਏ ਕੰਪਨੀਆਂ ਹੁਣ ਕਹਿਣ ਕਿ ਅਸੀਂ ਤੁਹਾਨੂੰ ਘੱਟ ਰੇਟ ਦੇ ਉੱਤੇ ਪਲਾਨਸ ਦੇਵਾਂਗੇ, ਜਾਂ ਫਿਰ ਇਹ ਵੀ ਹੋ ਸਕਦਾ ਕੋਈ Diwali offer, new year offer ਜਾਂ ਇੱਦਾਂ ਕਰਕੇ ਲੋਕਾਂ ਨੂੰ ਘੱਟ ਰੇਟ ਦੇ ਉੱਤੇ ਪਲਾਨਸ ਦਿੱਤੇ ਜਾਣ ਤਾਂ ਕਿ ਉਹ ਜੁੜੇ ਰਹਿਣ, ਲੋਕ ਐਦਾਂ ਛੱਡ ਕੇ ਨਾ ਕੰਪਨੀ ਜਾਣ। B S N L ਦੇ ਮਜ਼ਬੂਤ ਹੋਣ ਦੇ ਨਾਲ ਹੁਣ ਲੋਕਾਂ ਨੂੰ ਮਦਦ ਇੱਥੇ ਜ਼ਰੂਰ ਮਿਲਣ ਵਾਲੀ ਹੈ। ਜੇਕਰ ਤੁਸੀਂ ਵੀ ਪੋਰਟ ਕਰਾਉਣਾ ਚਾਹੁੰਦੇ ਹੋ ਤਾਂ ਨਜ਼ਦੀਕੀ ਸੈਲਰ ਦੇ ਕੋਲ ਜਾ ਕੇ ਤੁਸੀਂ ਪੋਰਟ ਕਰਾ ਸਕਦੇ ਹੋ, ਤੇ ਉਸ ਦੇ ਨਾਲ ਇੱਕ ਜਵਾਬ ਜ਼ਰੂਰ ਮਿਲੇਗਾ ਇਹਨਾਂ ਟੈਲੀਕਾਮ ਕੰਪਨੀਆਂ ਨੂੰ ਕਿ ਜੇਕਰ ਤੁਸੀਂ ਰੇਟ ਵਧਾਉਂਦੇ ਹੋ ਤਾਂ ਫਿਰ ਲੋਕ ਵੀ ਜਵਾਬ ਦੇਣਾ ਜਾਣਦੇ ਨੇ।